ਬੀ ਜੇ ਪੀ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਫਰੀਦਕੋਟ ਵਿਖੇ ਕਾਨਫਰੰਸ ਕੀਤੀ ਗਈ। ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਮੈਡਮ ਨੇ ਕਿ ਇਹ ਬੀਜੇਪੀ ਦੀਆਂ ਪਾਲਿਸੀਆਂ ਜੋ ਪੰਜਾਬ ਦੇ ਵਿੱਚ ਆ ਰਹੀਆਂ, ਉਹ ਸਹੀ ਤਰੀਕੇ ਨਾਲ ਲਾਗੂ ਹੋ ਜਾਣ ਤੇ ਇੱਕ ਪੰਜਾਬ ਇੱਕ ਬਹੁਤ ਵਧੀਆ ਬਣ ਸਕਦਾ ਹੈ। ਤੇ ਅਕਾਲੀ ਦਲ ਤੇ ਉਹਨਾਂ ਨੇ ਨਿਸ਼ਾਨਾ ਸਾਧਦੇ ਹੋਏ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਵੀ ਆਪਣੇ ਪਰਿਵਾਰ ਬਾਰੇ ਹੀ ਸੋਚ ਰਿਹਾ। ਤੁਸੀਂ ਦੇਖ ਰਹੇ ਹੋ KSK News Channel ਤੋਂ ਗੁਰਜੰਟ ਭੱਟੀ ਅਤੇ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਹੈ ਪੰਜਾਬ ਵਿੱਚ?
ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਦੀ ਜੋ ਮਨਸ਼ਾ ਹੈ, ਮੈਂ ਜਿਵੇਂ ਹੁਣ ਤੁਹਾਨੂੰ ਪਹਿਲਾਂ ਵੀ ਗਿਣਾਇਆ ਕਿ ਬੀਜੇਪੀ ਦੀ ਪਾਲਿਸੀ ਹਰ ਵਰਗ ਵਾਸਤੇ ਹੈਗੀ ਹੈ, ਕਿਸਾਨਾਂ ਵਾਸਤੇ, ਯੂਥ ਵਾਸਤੇ, ਮਹਿਲਾਵਾਂ ਵਾਸਤੇ। ਜਦੋਂ ਆਪਾਂ ਪਹਿਲੀ ਗੱਲ ਤਾਂ ਜਦੋਂ ਪੰਜਾਬ ਦੇ ਵਿੱਚ ਸੈਂਟਰ ਦੀਆਂ ਸਾਰੀਆਂ ਸਕੀਮਾਂ ਜਿਹੜੀਆਂ ਕੇਂਦਰ ਵੱਲੋਂ ਬਣਾਈਆਂ ਗਈਆਂ ਹਰ ਵਰਗ ਵਾਸਤੇ, ਉਹੀ ਠੀਕ ਤਰ੍ਹਾਂ ਲਾਗੂ ਹੋ ਜਾਣ ਤਾਂ ਪੰਜਾਬ ਦਾ ਆਟੋਮੈਟਿਕਲੀ ਭਲਾ ਹੋ ਜਾਊ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਆਯੁਸ਼ਮਾਨ ਕਾਰਡ ਦੀ ਦਿੰਦੀ ਹਾਂ। ਆਯੁਸ਼ਮਾਨ ਕਾਰਡ ਗੁਜਰਾਤ ਦੇ ਵਿੱਚ ਦਸ ਲੱਖ ਰੁਪਏ ਦਾ, ਪੰਜਾਬ ਦੇ ਵਿੱਚ ਪੰਜ ਲੱਖ ਰੁਪਏ ਦਾ, ਕਿਉਂਕਿ ਉੱਥੇ ਸਟੇਟ ਗਵਰਨਮੈਂਟ ਪੰਜ ਲੱਖ ਰੁਪਈਆ ਪਾਉਂਦੀ ਹੈ। ਫਿਰ ਉਸ ਕਾਰਡ ਦੀਆਂ ਜਿਹੜੀਆਂ ਪੇਮੈਂਟਸ ਹੋਣੀਆਂ ਹੁੰਦੀਆਂ ਡਾਕਟਰਾਂ ਨੂੰ, ਗੁਜਰਾਤ ਦੇ ਵਿੱਚ ਤੁਰੰਤ ਹੁੰਦੀਆਂ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਪੇਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਡੇਢ ਡੇਢ ਸਾਲ ਡਾਕਟਰਾਂ ਨੂੰ ਪੇਮੈਂਟ ਨਾ ਹੋਣ ਕਰਕੇ ਲੋਕਾਂ ਦਾ ਇਲਾਜ ਨਹੀਂ ਹੋ ਰਿਹਾ। ਔਰ ਬਹੁਤ ਸਾਰੀਆਂ ਬਿਮਾਰੀਆਂ ਸੌ ਤੋਂ ਵੱਧ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਉਸ ਕਾਰਡ ਤੋਂ ਬਾਹਰ ਕਰਤੀਆਂ। ਹੁਣ ਜੇ ਸਰਕਾਰ ਨੇ ਇਹ ਐਡੀ ਸੋਹਣੀ ਹੈਲਥ ਦੀ ਸਕੀਮ ਨੂੰ ਫੇਲ ਕਰਨ ਦਾ ਤਹੱਈਆ ਕਰਾ ਲਿਆ ਤਾਂ ਪੰਜਾਬ ਦੀ ਤਰੱਕੀ ਕਿਵੇਂ ਹੋਊਗੀ? ਮੈਂ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ ਛੋਟੀ ਜਿਹੀ। ਇਹਦੇ 'ਚ ਮਰੀਜ਼ ਦਾ ਵੀ ਫਾਇਦਾ ਸੀ, ਹਰ ਵਰਗ ਜਿਹੜਾ ਇਲਾਜ ਨਹੀਂ ਸੀ ਕਰਾ ਸਕਦਾ ਉਹ ਮੈਡੀਕਲ ਕੇਅਰ ਦੇ ਵਿੱਚ ਆ ਸਕਦਾ ਸੀ ਕਾਰਡ ਰਾਹੀਂ। ਦੂਜੇ ਪਾਸੇ ਡਾਕਟਰ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਇੱਕ ਤਰ੍ਹਾਂ ਨਾਲ ਕੰਮ ਵੱਧ ਮਿਲਦਾ ਸੀ, ਜਿੰਨੇ ਲੋਕ ਵੱਧ ਇਲਾਜ ਕਰਾਉਣਗੇ ਉਹਨਾਂ ਡਾਕਟਰਸ ਨੂੰ ਵੀ ਫਾਇਦਾ। ਪਰ ਇਹ ਸਕੀਮ ਫੇਲ ਕਰਤੀ। ਇੱਦਾਂ ਹੀ ਅਨੇਕਾਂ ਸਕੀਮਾਂ ਹੈਗੀਆਂ ਪੰਜਾਬ ਦੇ ਵਿੱਚ ਜਿਹੜੀਆਂ ਜਾਂ ਤਾਂ ਲਾਗੂ ਨਹੀਂ ਹੋਈਆਂ ਜਾਂ ਫੇਲ ਕੀਤੀਆਂ ਗਈਆਂ। ਮੈਂ ਇਹ ਕਹਿੰਦੀ ਹਾਂ ਕਿ ਜੋ ਸਾਰੇ ਦਾ ਸਾਰਾ ਜਿਹੜੀਆਂ ਸਕੀਮਾਂ ਅੱਜ ਯੂਪੀ ਦੇ ਵਿੱਚ ਲਾਗੂ ਹੈ, ਜਿਹੜਾ ਲਾਅ ਐਂਡ ਆਰਡਰ ਅੱਜ ਯੂਪੀ ਦੇ ਵਿੱਚ ਹੈਗਾ, ਉਹੋ ਜਿਹਾ ਲਾਅ ਐਂਡ ਆਰਡਰ ਜੇ ਕਿਤੇ ਪੰਜਾਬ ਦੇ ਵਿੱਚ ਆ ਜੇ ਤਾਂ ਪੰਜਾਬ ਆਟੋਮੈਟਿਕਲੀ ਤਰੱਕੀ ਕਰੇਗਾ।
ਕਿਸਾਨਾਂ ਨੂੰ ਕਿਵੇਂ ਹੈਂਡਲ ਕਰੋਗੇ?
ਕਿਸਾਨਾਂ ਦਾ ਮਸਲਾ ਦੋ ਗੱਲਾਂ ਹੈ। ਇੱਕ ਤਾਂ ਜਿਹੜਾ ਐਮਐਸਪੀ ਦਾ ਮਸਲਾ, ਇੱਕ ਪਾਸੇ ਹਰ ਸਟੇਟ ਆਪਦੀ ਫੈਡਰਲਿਜ਼ਮ ਦੀ ਗੱਲ ਕਰਦੀ ਹੈ। ਸਟੇਟਾਂ ਇਹ ਕਹਿੰਦੀਆਂ ਕਿ ਜੀ ਸਾਡੇ ਕੋਲੇ ਪਾਵਰਾਂ ਹੋਣੀਆਂ ਚਾਹੀਦੀਆਂ, ਪਰ ਜਿਹੜੀਆਂ ਚੀਜ਼ਾਂ ਦੀਆਂ ਪਾਵਰਾਂ ਸਟੇਟਾਂ ਕੋਲੇ ਹੈਗੀਆਂ ਉਹਨਾਂ ਦੀ ਫਿਰ ਉਹ ਵਰਤੋਂ ਨਹੀਂ ਕਰਦੀਆਂ। ਹਰਿਆਣੇ ਦੇ ਵਿੱਚ ਐਮਐਸਪੀ ਸਟੇਟ ਗਵਰਨਮੈਂਟ ਨੇ ਦੇਤੀ, ਪੰਜਾਬ ਵਾਲੇ ਦੇਣਾ ਚਾਹੁੰਦੇ ਆ ਤਾਂ ਇਹ ਵੀ ਦੇ ਦੇਣ, ਇਹਨਾਂ ਨੂੰ ਕਿਸ ਨੇ ਰੋਕਿਆ?
ਮੈਨੂੰ ਨਹੀਂ ਪਤਾ ਕਿ ਰਾਜਾਂ ਨੂੰ ਵੱਧ ਵੱਧ ਸ਼ਕਤੀਆਂ ਦੀ ਜਦੋਂ ਅਸੀਂ ਮੰਗ ਕਰਦੇ ਹਾਂ, ਜਦੋਂ ਅਸੀਂ ਇਹ ਰੌਲਾ ਪਾਉਂਦੇ ਆ ਕਿ ਫੈਡਰਲਿਜ਼ਮ ਖਤਮ ਹੋ ਰਹੀ ਹੈ, ਉਦੋਂ ਆਪਾਂ ਫੈਡਰਲਿਜ਼ਮ ਕਾਹਦੇ ਵਾਸਤੇ ਲੈਣਾ ਚਾਹੁੰਦੇ ਹੁੰਦੇ ਹਾਂ? ਸਿਰਫ ਆਪਦੀ ਪਾਵਰ ਵਾਸਤੇ, ਸਿਰਫ ਆਪਦੀਆਂ ਜੇਬਾਂ ਭਰਨ ਵਾਸਤੇ। ਦੇ ਦੇਣ ਕਿਸਾਨਾਂ ਨੂੰ ਐਮਐਸਪੀ। ਇਹਨਾਂ ਦੇ ਤਾਂ ਇੱਕ ਅਨਮੋਲ ਗਗਨ ਮਾਨ ਬਾਅਦ ਚ ਮੰਤਰੀ ਬਣੇ, ਹੁਣ ਫੇਰ ਉਹ ਖੈਰ ਮੰਤਰੀ ਪਦ ਤੋਂ ਲਾਹ ਤੇ ਉਹਨਾਂ ਨੇ ਕਿਹਾ ਸੀ ਅਸੀਂ ਪੰਜ ਮਿੰਟਾਂ 'ਚ ਦੇਵਾਂਗੇ, ਕਿਉਂ ਨਹੀਂ ਦਿੱਤੀ?
ਹੂੰ।
ਸੋ ਅੱਜ ਦੀ ਡੇਟ ਦੇ ਵਿੱਚ ਹਰ ਇਹੋ ਜਿਹੇ ਜਿਹੜੇ ਮੁੱਦੇ ਹੈਗੇ ਆ, ਉਹ ਸਟੇਟ ਗਵਰਨਮੈਂਟ ਦਾ ਫਰਜ਼ ਬਣਦਾ ਉਹਨਾਂ ਨੂੰ ਹੈਂਡਲ ਕਰੇ। ਜਦੋਂ ਸਾਡੀ ਵਾਰੀ ਆਈ, ਉਦੋਂ ਅਸੀਂ ਆਪਦੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਹੈਂਡਲ ਕਰਾਂਗੇ।
ਮੈਮ, ਤੁਸੀਂ ਬੀਜੇਪੀ ਦੀ ਉਪਲਬਧ ਮੈਮ, ਚਲੋ ਚਲੋ ਕਰੋ ਗੱਲ।
ਮੈਡਮ, ਇਹ ਸਟੇਟ ਦਾ ਐਮਐਸਪੀ ਦੇਣੀ ਕਿ ਮੈਡਮ ਇਹ ਸਟੇਟ? ਚਲੋ ਤੁਸੀਂ ਕਰ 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 ਕਰ।
ਮੈਮ, ਤੁਸੀਂ ਬੀਜੇਪੀ ਦੀ ਉਪਲਬਧੀਆਂ ਗਿਣਾ ਰਹੇ ਹੋ, ਨਾਲ ਬੈਟਰ ਪਾਲਿਸੀਜ਼ ਦੀ ਗੱਲ ਕਰ ਰਹੇ ਹੋ, ਲੇਕਿਨ ਮਲੂਕਾ ਸਾਹਿਬ ਆਉਂਦੇ ਆ, ਚਲੇ ਜਾਂਦੇ, ਕੀ ਕਾਰਨ ਉਹ ਪ੍ਰਭਾਵਿਤ ਨਹੀਂ ਹੋ ਪਾਏ ਜਾਂ ਉਹ ਸਮਝ ਨਹੀਂ ਪਾਏ ਪਾਲਿਸੀ, ਕਿਉਂ ਵਾਪਸ ਚਲੇ ਗਏ ਅਕਾਲੀ ਦਲ ਦੇ ਵਿੱਚ?
ਉਹਨਾਂ ਨੇ ਬੀਜੇਪੀ ਕਦੇ ਜੁਆਇਨ ਨਹੀਂ ਸੀ ਕੀਤੀ, ਅਸੀਂ ਬੀਜੇਪੀ ਜੁਆਇਨ ਕੀਤੀ ਸੀਗੀ। ਅਕਾਲੀ ਦਲ ਨੇ ਉਹਨਾਂ ਨੂੰ ਉੱਥੋਂ ਅਕਾਲੀ ਦਲ ਚੋਂ ਕੱਢਤਾ ਸੀ।
ਜੀ।
ਅਕਾਲੀ ਦਲ ਨੇ ਉਹਨਾਂ ਨੂੰ ਵਾਪਸ ਲੈ ਲਿਆ। ਉਹ ਇੱਕ ਪਰਿਵਾਰ ਨਾਲ ਹੋ ਸਕਦਾ ਇਮੋਸ਼ਨਲੀ ਅਟੈਚਡ ਹੋਣ, ਹੋ ਸਕਦਾ ਪਾਰਟੀ ਨਾਲ ਜਿੱਥੇ ਇੰਨਾ ਚਿਰ ਕੰਮ ਕੀਤਾ ਇਮੋਸ਼ਨਲੀ ਅਟੈਚਡ ਹੋਣ।
ਜੀ।
ਅਸੀਂ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅਸੀਂ ਇਹ ਸਮਝਦੇ ਹਾਂ ਕਿ ਬੀਜੇਪੀ ਦੀਆਂ ਪਾਲਿਸੀਆਂ ਵਧੀਆ ਔਰ ਇਹੀ ਇੱਕ ਪਾਰਟੀ ਹੈ ਜਿਹਦੇ ਕੋਲ ਵਾਕਈ ਪਾਲਿਸੀਆਂ ਹੈਗੀਆਂ। ਪਹਿਲੀ ਗੱਲ ਤਾਂ ਵਧੀਆ ਦੀ ਗੱਲ ਤਾਂ ਬਾਅਦ ਵਿੱਚ ਹੈ। ਬੀਜੇਪੀ ਇੱਕ ਪਾਰਟੀ ਹੈ ਜਿਹਦੇ ਕੋਲ ਪਾਲਿਸੀਜ਼ ਤੇ ਪ੍ਰੋਗਰਾਮਸ ਤੇ ਪਲਾਨਸ ਹੈਗੇ ਆ। ਬਾਦਲ ਪਰਿਵਾਰ ਕੋਲੇ ਇੱਕੋ ਹੀ ਪ੍ਰੋਗਰਾਮ ਹੈ, ਆਪਦੇ ਪਰਿਵਾਰ ਦਾ ਵਿਕਾਸ ਕਰਨਾ। ਸੋ ਉਹ ਇਮੋਸ਼ਨਲ ਹੋ ਕੇ ਉਧਰ ਚਲੇ ਗਏ, ਉਸ ਬਾਰੇ ਮੈਂ ਇਸ ਤੋਂ ਜ਼ਿਆਦਾ ਨਹੀਂ ਕਹੂੰਗੀ, ਪਰ ਅਸੀਂ ਬੀਜੇਪੀ 'ਚ ਹਾਂ, ਰਹਾਂਗੇ, ਕਦੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਕਿਸੇ ਪਰਿਵਾਰ ਨਾਲ ਨਹੀਂ ਜੁੜੇ।